ਸਰ ਕਮਿਸ਼ਨਰ ਦੇ ਥਾਣਾ ਰੰਜੀਤ ਐਵੀਊ ਵਿਖੇ ਸਾਨੂੰ ਪਿਛਲੇ 2 ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਉਹ ਮਸੂਰ ਹੋਈ ਸੀ ਜਿਸ ਵਿੱਚ ਜਾਹਰ ਤੌਰ ਤੇ ਇੱਕ ਥਾਰ ਗੱਡੀ ਜਿਸ ਦਾ ਨੰਬਰ ਦਿਖ ਰਿਹਾ ਸੀ PB02 EQ1301 ਉਸ ਗੱਡੀ ਵੱਲੋਂ ਆਟੋਮੈਟਿਕ ਇਲੈਕਟ੍ਰਿਕ ਨੰਬਰ ਪਲੇਟ ਪੇਪਰ ਦੀ ਵਰਤੋਂ ਕੀਤੀ ਜਾ ਰਹੀ ਸੀ ਜਿਸ ਦੇ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਆ ਸੀ ਜੋ ਕਿ ਮੋਟਰ ਵਾਈਕਲ ਐਕਟ ਦੇ ਤਹਿਤ ਇੱਕ ਜੁਰਮ ਹੈ ਅੱਜ ਇਸ ਵਹੀਕਲ ਨੂੰ ਸਕਾਰ ਗੱਡੀ ਨੂੰ ਕਾਬੂ ਕਰਕੇ ਇਸ ਦੇ ਖਿਲਾਫ ਮੋਟਰਬਾਈਕਲ ਐਕਟ ਦੇ ਤਹਿਤ ਚਲਾਣ ਕੀਤਾ ਗਿਆ ਹੈ ਜਿਸ ਦੇ ਤਹਿਤ ਇਹਨਾਂ ਨੂੰ ਭਾਰੀ ਜੁਰਮਾਨਾ ਪਰਨਾ ਪਵੇਗਾ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਗਾ ਕਿ ਅਗਰ ਤੁਸੀਂ ਕਿਸੇ ਵੀ ਤੇਕਨਾ ਦੀ ਨੰਬਰ ਪਲੇਟ ਛੁਪਾਉਣੇ ਉਸ ਨੂੰ ਛੇੜਖਾ ਨਹੀਂ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ ਅਗਰ ਤੁਸੀਂ ਇਹ ਜਿ Activity ਦੀ ਲਿਖਤ ਪਾਈ ਜਾਂਦੀ ਹੈ ਤਾਂ ਤੁਹਾਡੇ ਖਿਲਾਫ ਚਲਾਣ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਕਰਨਾ ਪਵੇਗਾ ਸਰ ਕਮਿਸ਼ਨ ਤੇ ਥਾਣਾ ਰਣਜੀਤ ਅਗਲੀ ਵਿਕੇ ਸਾਨੂੰ ਪਿਛਲੇ ਇੱਕ ਦੋ ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਉਹ ਮਸੂਰ ਹੋਈ ਸੀ ਜਿਸ ਵਿੱਚ ਜਾਹਰ ਤੌਰ ਤੇ ਇੱਕ ਥਾਰ ਗੱਡੀ ਜਿਸ ਦਾ ਨੰਬਰ ਦਿਖ ਰਿਹਾ ਸੀ ਪੀਬੀ02 EQ1301 ਉਸ ਗੱਡੀ ਵੱਲੋਂ ਆਟੋਮੈਟਿਕ ਇਲੈਕਟ੍ਰਿਕ ਨੰਬਰ ਪਲੇਟ ਪੇਪਰ ਦੀ ਵਰਤੋਂ ਕੀਤੀ ਜਾ ਰਹੀ ਸੀ ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ ਜੋ ਕਿ ਮੋਟਰ ਵਾਈਕਲ ਐਕਟ ਦੇ ਤਹਿਤ ਇੱਕ ਜੁਰਮ ਹੈ ਅਜ ਇਸ ਬਾਈਕਲ ਨੂੰ ਸਟਾਰ ਗੱਡੀ ਨੂੰ ਕਾਬੂ ਕਰਕੇ ਇਸ ਦੇ ਖਿਲਾਫ ਮੋਟਰਬਾਈਕਲ ਐਕਟ ਦੇ ਤਹਿਤ ਫਲਾਨ ਕੀਤਾ ਗਿਆ ਹੈ ਜਿਸ ਦੇ ਤਹਿਤ ਇਹਨਾਂ ਨੂੰ ਭਾਰੀ ਜੁਰਮਾਨਾ ਪਰਨਾ ਪਵੇਗਾ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਗਾ ਕਿ ਅਗਰ ਤੁਸੀਂ ਕਿਸੇ ਵੀ ਤੇਕਨਾ ਦੀ ਨੰਬਰ ਪਲੇਟ ਛੁਪਾਉਣੀ ਉਸ ਨੂੰ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ ਅਗਰ ਤੁਸੀਂ ਇਹ ਜੀ ਐਕਟੀਵਿਟੀ ਦੇ ਲਿਫਟ ਪਾਈ ਜਾਂਦੀ ਹੈ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਪਰਨਾ ਪਵੇਗਾ